ਅੱਜ ਕੱਲ੍ਹ ਦਾ ਮਾਹੌਲ ਅਜਿਹਾ ਬਣ ਗਿਆ ਹੈ ਕਿ ਪੈਦਲ ਚੱਲਣਾ ਵੀ ਸੇਫ ਨਹੀਂ ਹੈ। ਇਹ CCTV ਤਸਵੀਰਾਂ ਦੇਖ ਕੇ ਤੁਸੀਂ ਵੀ ਇਹ ਸੋਚੋਗੇ। ਇਹ ਤਸਵੀਰਾਂ ਨੇ Bathinda ਦੀਆਂ, ਜਿੱਥੇ ਇੱਕ ਬਜ਼ੁਰਗ ਪੈਦਲ ਜਾ ਰਿਹਾ ਹੁੰਦਾ ਹੈ ਸੜਕ ਤੇ, ਤੇ ਪਿੱਛੋਂ ਦੀ ਦੋ ਤਿੰਨ ਮੁੰਡੇ ਆਉਂਦੇ ਨੇ, ਨੌਜਵਾਨ ਆਉਂਦੇ ਨੇ ਤੇ ਉਸ ਬਜ਼ੁਰਗ ਨੂੰ ਘੇਰਾ ਪਾ ਲੈਂਦੇ ਨੇ, ਉਸ ਤੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਅੱਗਿਓਂ ਬਜ਼ੁਰਗ ਨੇ ਵੀ ਮੁਕਾਬਲਾ ਕੀਤਾ ਹੈ, ਪਰ ਵੱਸ ਨਹੀਂ ਚੱਲਿਆ, ਲੁੱਟ ਕੇ ਪੈਸੇ ਲੈ ਜਾਂਦੇ ਨੇ। ਕੀ ਕੁਝ ਇਸ ਬਜ਼ੁਰਗ ਦੇ ਵੱਲੋਂ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਇੱਕ ਵਾਰ ਮੁੜ ਤੋਂ CCTV ਤਸਵੀਰਾਂ ਦੇਖੋ ਕਿ ਇੱਕ ਸਵੇਰੇ ਬੰਦਾ ਪੈਦਲ ਸੈਰ ਕਰਨ ਲਈ ਜਾ ਰਿਹਾ ਹੈ ਤੇ ਪਤਾ ਨਹੀਂ ਹੁੰਦਾ ਕਿ ਰਸਤੇ ਦੇ ਵਿੱਚ ਉਸ ਦੇ ਨਾਲ ਕੀ ਹੋ ਜਾਣਾ। ਇਹ CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ।
ਘਰੋਂ ਸੈਰ ਤੇ ਜਾ ਕੇ ਵਾਪਸ ਆ ਰਿਹਾ ਸੀਗਾ ਜੀ। ਜਦੋਂ ਮੈਂ ਕਮਲਾ ਨਹਿਰੂ ਤੋਂ ਪਾਲ ਕਰਿਆਨਾ ਸਟੋਰ ਦੇ ਕੋਲ ਦੀ ਗਾਂਹ ਮੁੜਿਆ, ਮੁੜ ਕੇ ਜਦੋਂ ਮੈਂ ਆਪਣੀ ਗਲੀ ਦੇ ਵਿੱਚ ਵੜਿਆ, ਦੋ ਘਰ ਹੀ ਟੱਪਿਆ ਸੀ, ਇੱਕ ਮੁੰਡਾ ਆਇਆ ਭੱਜ ਕੇ ਸੀ, ਦੋ ਤਿੰਨ ਹੋਣੇ ਆ ਜੀ, ਕੋ ਦੂਜੇ ਬਾਅਦ ਚ ਆਏ ਸੀਗੇ। ਉਹ ਆ ਕੇ ਮੇਰੀ ਜੇਬ ਨੂੰ ਪੈ ਗਿਆ। ਮੈਂ ਕਿਹਾ, ਕੀ ਕਰਦਾ ਇਹ? ਜਿਵੇਂ ਮੈਂ ਉਹ ਪੈਸੇ ਕੱਢਣ ਦੀ ਕੋਸ਼ਿਸ਼ ਕਰਨ ਲੱਗਾ, ਬੋਲਿਆ ਕੁਛ ਨਹੀਂ, ਮੈਂ ਹੱਥ ਰੱਖ ਲਿਆ ਜੀ ਤੇ ਮੈਂ ਬਹੁਤ ਚਲਾਇਆ, ਚੋਰ ਓਏ, ਚੋਰ ਓਏ, ਚੋਰ ਓਏ, ਚੋਰ। ਤੇ ਬਾਅਦ ਵਿੱਚ ਹੱਥੋਂ ਪਾਈ ਹੁੰਦੇ ਰਹੇ, ਉਹਦੇ 'ਚ ਮੈਂ ਗਿਰ ਗਿਆ। ਠੀਕ ਹੈ ਜੀ, ਗਿਰਨ ਤੋਂ ਬਾਅਦ ਉਹ ਮੇਰੇ ਪੈਸੇ ਕੱਢ ਕੇ।
ਕਿੰਨੇ ਕੁ ਪੈਸੇ ਲੈ ਗਏ?
8300 ਰੁਪਏ ਸੀ।
ਕੋਈ ਹਮਲਾ ਹਮਲਾ ਕਿਤੇ ਕੋਈ ਸੀਗਾ ਉਹਨਾਂ ਕੋਲ ਹਥਿਆਰ ਵਗੈਰਾ?
ਨਹੀਂ, ਹਥਿਆਰ ਕੋਈ ਨਹੀਂ ਸੀ।
ਇਹ ਜੀ ਕੱਲ੍ਹ ਸਾਨੂੰ ਇੱਕ ਜਸਪਾਲ ਸਿੰਘ ਹੈ, ਵੈਟਰਨਰੀ ਡਾਕਟਰ ਰਿਟਾਇਰ, ਉਹਨਾਂ ਵੱਲੋਂ ਇੱਕ ਕੰਪਲੇਂਟ ਹਾਸਲ ਹੋਈ ਸੀਗੀ, ਜਿਹਦੇ 'ਤੇ ਅਸੀਂ ਕਾਰਵਾਈ ਕਰਦੇ ਹੋਏ ਇਹ ਤਿੰਨ ਦੋਸ਼ੀ ਸੀਗੇ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਜੀ ਅਤੇ ਅਸੀਂ FIR ਦਰਜ ਕਰ ਰਹੇ ਹਾਂ ਅਤੇ ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਬੈਕਗ੍ਰਾਉਂਡ ਇਹਨਾਂ ਬੰਦਿਆਂ ਦਾ, ਕ੍ਰਿਮੀਨਲ ਨੇ ਜਾਂ ਨਸ਼ੇੜੀ ਨੇ, ਕੁਛ ਹੁਣ ਤੱਕ ਪਤਾ ਲੱਗਿਆ ਸਰ?
ਇਹਨਾਂ ਨੂੰ ਜੀ ਅੱਜ ਗ੍ਰਿਫਤਾਰ ਕਰਕੇ ਅਸੀਂ ਕੱਲ੍ਹ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਅਤੇ ਦੌਰਾਨੇ ਇਨਵੈਸਟੀਗੇਸ਼ਨ ਅਸੀਂ ਚੈੱਕ ਕਰਾਂਗੇ ਵੀ ਇਹਨਾਂ ਤੋਂ ਕੋਈ ਹੋਰ FIR ਦਰਜ ਹੈ ਜਾਂ ਨਹੀਂ ਹੈ, ਕ੍ਰਿਮੀਨਲ ਰਿਕਾਰਡ ਕੀ ਹੈ, ਉਹ ਚੈੱਕ ਕਰਕੇ ਅਗਲੀ ਕਾਰਵਾਈ ਅਸੀਂ। ਹਾਂਜੀ, CCTV ਕੈਮਰਿਆਂ ਦੀ ਮਦਦ ਨਾਲ ਹੀ ਅਸੀਂ ਇਹ ਦੋਸ਼ੀਆਂ ਨੂੰ ਟਰੇਸ ਕੀਤਾ ਜੀ। ਉਸੇ ਦੇ ਤਰ੍ਹਾਂ ਹੀ ਅਸੀਂ ਅੱਗੇ ਵੀ ਰਿਕੁਐਸਟ ਕਰ ਰਹੇ ਹਾਂ ਲੋਕਾਂ ਨੂੰ ਵੀ ਵੱਧ ਤੋਂ ਵੱਧ ਜੇ ਕਿਤੇ ਹੋ ਸਕੇ ਤਾਂ ਆਪੋ ਆਪਣੇ CCTV ਕੈਮਰੇ ਜੋ ਰੋਡ ਨੂੰ ਕਵਰ ਕਰਦੇ ਉਹਨਾਂ ਲਵਾਏ ਜਾਣ, ਤਾਂ ਕਿ ਮੁਕੱਦਮੇ ਜਿਹੜੇ ਹੈ ਕੋਈ ਦਰਜ ਹੁੰਦੇ ਆ ਲੁੱਟ ਖੋਹ ਦੇ, ਉਹ ਜਲਦੀ ਟਰੇਸ ਹੋ ਸਕਣ।